ਇਸ ਵੇਲੇ ਦੀ ਵੱਡੀ ਖਬਰ ਖਨੌਰੀ ਬਾਰਡਰ ਤੋਂ ਆ, ਜਿੱਥੇ ਅੱਜ ਡੱਲੇਵਾਲ ਦੇ ਮਰਨ ਵਰਤ ਨੂੰ 40 ਦਿਨ ਪੂਰੇ ਹੋਏ ਨੇ। ਉੱਥੇ ਕਿਸਾਨਾਂ ਦੇ ਵੱਲੋਂ ਵੱਡਾ ਇਕੱਠ ਕੀਤਾ ਗਿਆ, ਮਹਾ ਪੰਚਾਇਤ ਕੀਤੀ ਗਈ ਆ ਖਨੌਰੀ ਬਾਰਡਰ ਤੇ। ਤੁਹਾਨੂੰ ਦੱਸ ਦਈਏ ਕਿ ਅੱਜ ਪੂਰੇ ਭਾਰਤ ਦੇ ਵਿੱਚੋਂ ਜਿਹੜੇ ਕਿਸਾਨ ਨੇ ਉਹ ਇਸ ਮਹਾ ਪੰਚਾਇਤ ਦੇ ਵਿੱਚ ਹਿੱਸਾ ਲੈਣਗੇ। ਵੱਖ-ਵੱਖ ਕੋਨੇ ਤੋਂ ਜਿਹੜੇ ਕਿਸਾਨ ਨੇ ਉਹ ਇਸ ਮਹਾ ਪੰਚਾਇਤ ਦੇ ਵਿੱਚ ਆਉਣਗੇ, ਕਿਉਂਕਿ ਅੱਜ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ 40 ਦਿਨ ਪੂਰੇ ਹੋਣ ਜਾ ਰਹੇ ਨੇ। ਅੱਜ ਭਾਰਤ ਦੇ ਵਿੱਚ ਜਿਹੜੀਆਂ ਦੋ ਮਹਾ ਪੰਚਾਇਤਾਂ ਕਿਸਾਨਾਂ ਦੇ ਵੱਲੋਂ ਰੱਖੀਆਂ ਗਈਆਂ ਨੇ, ਇੱਕ ਮਹਾ ਪੰਚਾਇਤ ਖਨੌਰੀ ਬਾਰਡਰ ਤੇ ਹੋਣ ਜਾ ਰਹੀ ਆ, ਕਿਉਂਕਿ 40 ਦਿਨ ਨੇ ਜਿਹੜੇ ਉਹ ਮਰਨ ਵਰਤ ਨੂੰ ਅੱਜ ਪੂਰੇ ਹੋਣ ਜਾ ਰਹੇ ਨੇ, ਜਿਸ ਦੇ ਸਬੰਧ ਦੇ ਵਿੱਚ ਜਿਹੜਾ ਅੱਜ ਮਹਾ ਪੰਚਾਇਤ ਰੱਖੀ ਗਈ ਆ। ਤੇ ਦੂਸਰੀ ਮਹਾ ਪੰਚਾਇਤ ਹਰਿਆਣੇ ਦੇ ਟੋਹਾਣਾ ਦੇ ਵਿੱਚ ਹੈ, ਜਿੱਥੇ ਜਿਹੜਾ ਐਸਕੇਐਮ ਦੇ ਵੱਲੋਂ ਇਸ ਮਹਾ ਪੰਚਾਇਤ ਦਾ ਐਲਾਨ ਕੀਤਾ ਗਿਆ ਸੀ, ਕਿਉਂਕਿ ਐਸਕੇਐਮ ਦੇ ਵੱਲੋਂ ਜਿਹੜਾ ਖਨੌਰੀ ਬਾਰਡਰ ਦੋਨਾਂ ਫੋਰਮਾਂ ਦਾ ਜਿਹੜਾ ਸਾਥ ਦੇਣ ਤੋਂ ਬਿਲਕੁਲ ਇਨਕਾਰ ਕਰ ਦਿੱਤਾ ਗਿਆ ਏ, ਤਾਂ ਉਹਨਾਂ ਦੇ ਵੱਲੋਂ ਇੱਕ ਵੱਖਰੀ ਜਿਹੜੀ ਮਹਾ ਪੰਚਾਇਤ ਹੈ ਉਹ ਹਰਿਆਣੇ ਦੇ ਟੋਹਾਣਾ ਦੇ ਵਿੱਚ ਰੱਖੀ ਗਈ ਆ। ਦੂਸਰੇ ਪਾਸੇ ਜਿਹੜੀ ਮਹਾ ਪੰਚਾਇਤ ਹੈ ਉਹ ਖਨੌਰੀ ਬਾਰਡਰ ਤੇ ਰੱਖੀ ਗਈ ਆ, ਜਿਸ ਦੇ ਵਿੱਚ ਸਵਰਨ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਇਸ ਦੀ ਜਿਹੜੀ ਮੁੱਖ ਤੌਰ ਤੇ ਇਹ ਕਹਿ ਦਈਏ ਕਿ ਉਹ ਭੂਮਿਕਾ ਨਿਭਾਉਣਗੇ, ਇਸ ਨੂੰ ਮਹਾ ਪੰਚਾਇਤ ਨੂੰ ਜਿਹੜਾ ਉਹ ਨੇਪਰੇ ਚਾੜਨਗੇ। ਤੁਹਾਨੂੰ ਦੱਸ ਦਈਏ ਕਿ ਅੱਜ ਵੱਡਾ ਇਕੱਠ ਹੋਣ ਜਾ ਰਿਹਾ, ਕਿਉਂਕਿ ਲਗਾਤਾਰ ਪਿਛਲੀ 13 ਫਰਵਰੀ 2024 ਤੋਂ ਜਿਹੜੇ ਕਿਸਾਨ ਨੇ ਉਹ ਬਾਰਡਰਾਂ ਤੇ ਡਟੇ ਹੋਏ ਨੇ। ਲਗਾਤਾਰ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਆ ਦਿੱਲੀ ਜਾਣ ਦੀ, ਪਰ ਹਰਿਆਣਾ ਸਰਕਾਰ ਦੇ ਵੱਲੋਂ ਜਿਹੜੇ ਪੱਕੇ ਬੈਰੀਕੇਡ ਨੇ ਉਹ ਸਰਹੱਦਾਂ ਤੇ ਬਣਾ ਦਿੱਤੇ ਗਏ ਨੇ, ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਜਿਸ ਦੇ ਸਿੱਟੇ ਦੇ ਵਜੋਂ ਜਿਹੜਾ ਰੋਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੇ ਪਿਛਲੀ 26 ਨਵੰਬਰ ਤੋਂ ਜਿਹੜਾ ਉਹ ਭੁੱਖ ਹੜਤਾਲ ਰੱਖੀ ਹੈ, ਮਰਨ ਵਰਤ ਰੱਖਿਆ, ਤਾਂ ਅੱਜ 40 ਦਿਨ ਦਾ ਜਿਹੜਾ ਸਮਾਂ ਹੈ ਉਹ ਪੂਰਾ ਹੋ ਚੁੱਕਿਆ। ਅੱਜ 40 ਦਿਨ ਹੋ ਚੁੱਕੇ ਨੇ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ, ਜਿਸ ਦੇ ਸਿੱਟੇ ਦੇ ਵਜੋਂ ਹਜੇ ਤੱਕ ਜਿਹੜਾ ਕੇਂਦਰ ਸਰਕਾਰ ਦੇ ਨਾਲ ਕੋਈ ਵੀ ਗੱਲਬਾਤ ਹੈ ਉਸ ਦਾ ਦੌਰ ਨਹੀਂ ਚੱਲਿਆ। ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜੀ ਉਹਨਾਂ ਨੂੰ ਚਿੱਠੀ ਲਿਖੀ ਗਈ ਆ, ਪਰ ਹਲੇ ਤੱਕ ਜਿਹੜਾ ਗੱਲਬਾਤ ਦਾ ਦੌਰ ਦੀ ਸ਼ੁਰੂਆਤ ਹੈ ਜਿਹੜੀ ਉਹ ਨਹੀਂ ਹੋ ਸਕੀ। ਤਾਂ ਅੱਜ ਰੋਸ ਦੇ ਵਿੱਚ ਕਿਸਾਨਾਂ ਦੇ ਵੱਲੋਂ ਜਿਹੜੀ ਮਹਾ ਪੰਚਾਇਤ ਰੱਖੀ ਗਈ ਆ। ਪਹਿਲਾਂ ਜਿਹੜੀ ਇੱਕ ਦਿਨ ਦਾ ਜਿਹੜਾ ਪੰਜਾਬ ਬੰਦ ਦੀ ਕਾਲ ਵੀ ਦਿੱਤੀ ਗਈ ਸੀ, ਤਾਂ ਅੱਜ ਜਿਹੜਾ ਉਹ ਕਹਿ ਦਈਏ ਕਿ ਵੱਡਾ ਐਲਾਨ ਕੀਤਾ ਗਿਆ। ਅੱਜ ਉਹਨਾਂ ਦੇ ਵੱਲੋਂ ਜਿਹੜਾ ਮਹਾ ਪੰਚਾਇਤ ਕੀਤੀ ਜਾ ਰਹੀ ਆ, ਪੂਰੇ ਭਾਰਤ ਦੇ ਕੋਨੇ-ਕੋਨੇ ਦੇ ਵਿੱਚੋਂ ਜਿਹੜੇ ਕਿਸਾਨ ਨੇ ਉਹ ਇਸ ਮਹਾ ਪੰਚਾਇਤ ਦੇ ਵਿੱਚ ਹਿੱਸਾ ਲੈਣਗੇ। ਦੂਸਰੇ ਪਾਸੇ ਹਰਿਆਣਾ ਦੇ ਟੋਹਾਣਾ ਦੇ ਵਿੱਚ ਜਿਹੜੀ ਮਹਾ ਪੰਚਾਇਤ ਕੀਤੀ ਜਾ ਰਹੀ ਆ, ਬਾਰਡਰ ਦੇ ਨਜ਼ਦੀਕ ਦਾ ਇਹ ਇਲਾਕਾ ਹੈ, ਜਿੱਥੇ ਹਰਿਆਣਾ, ਪੰਜਾਬ, ਰਾਜਸਥਾਨ ਵੱਖ-ਵੱਖ ਕੋਨਿਆਂ ਦੇ ਵਿੱਚੋਂ ਜਿਹੜੇ ਕਿਸਾਨ ਨੇ ਉਹ ਹਿੱਸਾ ਲੈਣਗੇ, ਕਿਉਂਕਿ ਸਾਰੀ ਐਸਕੇਐਮ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ, ਚਾਹੇ ਉਹ ਰਕੇਸ਼ ਟਿਕੈਤ ਹੋਣ ਜਾਂ ਫਿਰ ਜਿਹੜੇ ਰਾਜੇਵਾਲ ਹੋਣ ਜਾਂ ਫਿਰ ਰੁਲਦੂ ਸਿੰਘ ਮਾਨਸਾ ਹੋਣ, ਸਾਰੇ ਕਿਸਾਨ ਆਗੂ ਇਸ ਮਹਾ ਪੰਚਾਇਤ ਦੇ ਵਿੱਚ ਹਿੱਸਾ ਲੈਣਗੇ। ਵੱਖ-ਵੱਖ ਜਿਹੜੇ ਸਟੇਟਾਂ ਦੇ ਵਿੱਚੋਂ ਕਿਸਾਨ ਆਗੂ ਆਉਣਗੇ, ਕਿਸਾਨ ਆਉਣਗੇ। ਜਿਹੜੀ ਟੋਹਾਣਾ ਦੇ ਵਿੱਚ ਮਹਾ ਪੰਚਾਇਤ ਹੋ ਰਹੀ ਆ, ਉਸ ਦੇ ਵਿੱਚ ਸਾਰੇ ਕਿਸਾਨ ਆਗੂ ਜਿੰਨੇ ਵੀ ਐਸਕੇਐਮ ਦੇ ਵਿੱਚ ਸ਼ਾਮਲ ਨੇ, ਸਾਰੇ ਕਿਸਾਨ ਆਗੂ, ਸਾਰੀਆਂ ਜਥੇਬੰਦੀਆਂ ਉਸ ਦੇ ਵਿੱਚ ਹਿੱਸਾ ਲੈਣਗੀਆਂ। ਉੱਥੇ ਵੀ ਜਿਹੜਾ ਇੱਕ ਵੱਡਾ ਇਕੱਠ ਹੈ ਉਹ ਕਿਸਾਨਾਂ ਦੇ ਵੱਲੋਂ ਅੱਜ ਆਰੰਭਿਆ ਜਾ ਰਿਹਾ। ਦੂਸਰੇ ਪਾਸੇ ਖਨੌਰੀ ਬਾਰਡਰ ਤੇ ਜਿਹੜਾ ਉਹ ਕਿਸਾਨਾਂ ਦੇ ਵੱਲੋਂ ਵੱਡਾ ਇਕੱਠ ਕੀਤਾ ਜਾ ਰਿਹਾ ਹੈ। ਇਸ ਵੇਲੇ ਦੀ ਵੱਡੀ ਖਬਰ ਖਨੌਰੀ ਬਾਰਡਰ ਤੋਂ ਆ, ਜਿੱਥੇ ਅੱਜ ਡੱਲੇਵਾਲ ਦੇ ਮਰਨ ਵਰਤ ਨੂੰ 40 ਦਿਨ ਪੂਰੇ ਹੋਏ ਨੇ। ਉੱਥੇ ਕਿਸਾਨਾਂ ਦੇ ਵੱਲੋਂ ਵੱਡਾ ਇਕੱਠ ਕੀਤਾ ਗਿਆ, ਮਹਾ ਪੰਚਾਇਤ ਕੀਤੀ ਗਈ ਆ ਖਨੌਰੀ ਬਾਰਡਰ ਤੇ। ਤੁਹਾਨੂੰ ਦੱਸ ਦਈਏ ਕਿ ਅੱਜ ਪੂਰੇ ਭਾਰਤ ਦੇ ਵਿੱਚੋਂ ਜਿਹੜੇ ਕਿਸਾਨ ਨੇ ਉਹ ਇਸ ਮਹਾ ਪੰਚਾਇਤ ਦੇ ਵਿੱਚ ਹਿੱਸਾ ਲੈਣਗੇ। ਵੱਖ-ਵੱਖ ਕੋਨੇ ਤੋਂ ਜਿਹੜੇ ਕਿਸਾਨ ਨੇ ਉਹ ਇਸ ਮਹਾ ਪੰਚਾਇਤ ਦੇ ਵਿੱਚ ਆਉਣਗੇ, ਕਿਉਂਕਿ ਅੱਜ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ 40 ਦਿਨ ਪੂਰੇ ਹੋਣ ਜਾ ਰਹੇ ਨੇ। ਅੱਜ ਭਾਰਤ ਦੇ ਵਿੱਚ ਜਿਹੜੀਆਂ ਦੋ ਮਹਾ ਪੰਚਾਇਤਾਂ ਕਿਸਾਨਾਂ ਦੇ ਵੱਲੋਂ ਰੱਖੀਆਂ ਗਈਆਂ ਨੇ, ਇੱਕ ਮਹਾ ਪੰਚਾਇਤ ਖਨੌਰੀ ਬਾਰਡਰ ਤੇ ਹੋਣ ਜਾ ਰਹੀ ਆ, ਕਿਉਂਕਿ 40 ਦਿਨ ਨੇ ਜਿਹੜੇ ਉਹ ਮਰਨ ਵਰਤ ਨੂੰ ਅੱਜ ਪੂਰੇ ਹੋਣ ਜਾ ਰਹੇ ਨੇ, ਜਿਸ ਦੇ ਸਬੰਧ ਦੇ ਵਿੱਚ ਜਿਹੜਾ ਅੱਜ ਮਹਾ ਪੰਚਾਇਤ ਰੱਖੀ ਗਈ ਆ। ਤੇ ਦੂਸਰੀ ਮਹਾ ਪੰਚਾਇਤ ਹਰਿਆਣੇ ਦੇ ਟੋਹਾਣਾ ਦੇ ਵਿੱਚ ਹੈ, ਜਿੱਥੇ ਜਿਹੜਾ ਐਸਕੇਐਮ ਦੇ ਵੱਲੋਂ ਇਸ ਮਹਾ ਪੰਚਾਇਤ ਦਾ ਐਲਾਨ ਕੀਤਾ ਗਿਆ ਸੀ, ਕਿਉਂਕਿ ਐਸਕੇਐਮ ਦੇ ਵੱਲੋਂ ਜਿਹੜਾ ਖਨੌਰੀ ਬਾਰਡਰ ਦੋਨਾਂ ਫੋਰਮਾਂ ਦਾ ਜਿਹੜਾ ਸਾਥ ਦੇਣ ਤੋਂ ਬਿਲਕੁਲ ਇਨਕਾਰ ਕਰ ਦਿੱਤਾ ਗਿਆ ਏ, ਤਾਂ ਉਹਨਾਂ ਦੇ ਵੱਲੋਂ ਇੱਕ ਵੱਖਰੀ ਜਿਹੜੀ ਮਹਾ ਪੰਚਾਇਤ ਹੈ ਉਹ ਹਰਿਆਣੇ ਦੇ ਟੋਹਾਣਾ ਦੇ ਵਿੱਚ ਰੱਖੀ ਗਈ ਆ। ਦੂਸਰੇ ਪਾਸੇ ਜਿਹੜੀ ਮਹਾ ਪੰਚਾਇਤ ਹੈ ਉਹ ਖਨੌਰੀ ਬਾਰਡਰ ਤੇ ਰੱਖੀ ਗਈ ਆ, ਜਿਸ ਦੇ ਵਿੱਚ ਸਵਰਨ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਇਸ ਦੀ ਜਿਹੜੀ ਮੁੱਖ ਤੌਰ ਤੇ ਇਹ ਕਹਿ ਦਈਏ ਕਿ ਉਹ ਭੂਮਿਕਾ ਨਿਭਾਉਣਗੇ, ਇਸ ਨੂੰ ਮਹਾ ਪੰਚਾਇਤ ਨੂੰ ਜਿਹੜਾ ਉਹ ਨੇਪਰੇ ਚਾੜਨਗੇ। ਤੁਹਾਨੂੰ ਦੱਸ ਦਈਏ ਕਿ ਅੱਜ ਵੱਡਾ ਇਕੱਠ ਹੋਣ ਜਾ ਰਿਹਾ, ਕਿਉਂਕਿ ਲਗਾਤਾਰ ਪਿਛਲੀ 13 ਫਰਵਰੀ 2024 ਤੋਂ ਜਿਹੜੇ ਕਿਸਾਨ ਨੇ ਉਹ ਬਾਰਡਰਾਂ ਤੇ ਡਟੇ ਹੋਏ ਨੇ। ਲਗਾਤਾਰ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਆ ਦਿੱਲੀ ਜਾਣ ਦੀ, ਪਰ ਹਰਿਆਣਾ ਸਰਕਾਰ ਦੇ ਵੱਲੋਂ ਜਿਹੜੇ ਪੱਕੇ ਬੈਰੀਕੇਡ ਨੇ ਉਹ ਸਰਹੱਦਾਂ ਤੇ ਬਣਾ ਦਿੱਤੇ ਗਏ ਨੇ, ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਜਿਸ ਦੇ ਸਿੱਟੇ ਦੇ ਵਜੋਂ ਜਿਹੜਾ ਰੋਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੇ ਪਿਛਲੀ 26 ਨਵੰਬਰ ਤੋਂ ਜਿਹੜਾ ਉਹ ਭੁੱਖ ਹੜਤਾਲ ਰੱਖੀ ਹੈ, ਮਰਨ ਵਰਤ ਰੱਖਿਆ, ਤਾਂ ਅੱਜ 40 ਦਿਨ ਦਾ ਜਿਹੜਾ ਸਮਾਂ ਹੈ ਉਹ ਪੂਰਾ ਹੋ ਚੁੱਕਿਆ। ਅੱਜ 40 ਦਿਨ ਹੋ ਚੁੱਕੇ ਨੇ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ, ਜਿਸ ਦੇ ਸਿੱਟੇ ਦੇ ਵਜੋਂ ਹਜੇ ਤੱਕ ਜਿਹੜਾ ਕੇਂਦਰ ਸਰਕਾਰ ਦੇ ਨਾਲ ਕੋਈ ਵੀ ਗੱਲਬਾਤ ਹੈ ਉਸ ਦਾ ਦੌਰ ਨਹੀਂ ਚੱਲਿਆ। ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜੀ ਉਹਨਾਂ ਨੂੰ ਚਿੱਠੀ ਲਿਖੀ ਗਈ ਆ, ਪਰ ਹਲੇ ਤੱਕ ਜਿਹੜਾ ਗੱਲਬਾਤ ਦਾ ਦੌਰ ਦੀ ਸ਼ੁਰੂਆਤ ਹੈ ਜਿਹੜੀ ਉਹ ਨਹੀਂ ਹੋ ਸਕੀ। ਤਾਂ ਅੱਜ ਰੋਸ ਦੇ ਵਿੱਚ ਕਿਸਾਨਾਂ ਦੇ ਵੱਲੋਂ ਜਿਹੜੀ ਮਹਾ ਪੰਚਾਇਤ ਰੱਖੀ ਗਈ ਆ। ਪਹਿਲਾਂ ਜਿਹੜੀ ਇੱਕ ਦਿਨ ਦਾ ਜਿਹੜਾ ਪੰਜਾਬ ਬੰਦ ਦੀ ਕਾਲ ਵੀ ਦਿੱਤੀ ਗਈ ਸੀ, ਤਾਂ ਅੱਜ ਜਿਹੜਾ ਉਹ ਕਹਿ ਦਈਏ ਕਿ ਵੱਡਾ ਐਲਾਨ ਕੀਤਾ ਗਿਆ। ਅੱਜ ਉਹਨਾਂ ਦੇ ਵੱਲੋਂ ਜਿਹੜਾ ਮਹਾ ਪੰਚਾਇਤ ਕੀਤੀ ਜਾ ਰਹੀ ਆ, ਪੂਰੇ ਭਾਰਤ ਦੇ ਕੋਨੇ-ਕੋਨੇ ਦੇ ਵਿੱਚੋਂ ਜਿਹੜੇ ਕਿਸਾਨ ਨੇ ਉਹ ਇਸ ਮਹਾ ਪੰਚਾਇਤ ਦੇ ਵਿੱਚ ਹਿੱਸਾ ਲੈਣਗੇ। ਦੂਸਰੇ ਪਾਸੇ ਹਰਿਆਣਾ ਦੇ ਟੋਹਾਣਾ ਦੇ ਵਿੱਚ ਜਿਹੜੀ ਮਹਾ ਪੰਚਾਇਤ ਕੀਤੀ ਜਾ ਰਹੀ ਆ, ਬਾਰਡਰ ਦੇ ਨਜ਼ਦੀਕ ਦਾ ਇਹ ਇਲਾਕਾ ਹੈ, ਜਿੱਥੇ ਹਰਿਆਣਾ, ਪੰਜਾਬ, ਰਾਜਸਥਾਨ ਵੱਖ-ਵੱਖ ਕੋਨਿਆਂ ਦੇ ਵਿੱਚੋਂ ਜਿਹੜੇ ਕਿਸਾਨ ਨੇ ਉਹ ਹਿੱਸਾ ਲੈਣਗੇ, ਕਿਉਂਕਿ ਸਾਰੀ ਐਸਕੇਐਮ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ, ਚਾਹੇ ਉਹ ਰਕੇਸ਼ ਟਿਕੈਤ ਹੋਣ ਜਾਂ ਫਿਰ ਜਿਹੜੇ ਰਾਜੇਵਾਲ ਹੋਣ ਜਾਂ ਫਿਰ ਰੁਲਦੂ ਸਿੰਘ ਮਾਨਸਾ ਹੋਣ, ਸਾਰੇ ਕਿਸਾਨ ਆਗੂ ਇਸ ਮਹਾ ਪੰਚਾਇਤ ਦੇ ਵਿੱਚ ਹਿੱਸਾ ਲੈਣਗੇ। ਵੱਖ-ਵੱਖ ਜਿਹੜੇ ਸਟੇਟਾਂ ਦੇ ਵਿੱਚੋਂ ਕਿਸਾਨ ਆਗੂ ਆਉਣਗੇ, ਕਿਸਾਨ ਆਉਣਗੇ। ਜਿਹੜੀ ਟੋਹਾਣਾ ਦੇ ਵਿੱਚ ਮਹਾ ਪੰਚਾਇਤ ਹੋ ਰਹੀ ਆ, ਉਸ ਦੇ ਵਿੱਚ ਸਾਰੇ ਕਿਸਾਨ ਆਗੂ ਜਿੰਨੇ ਵੀ ਐਸਕੇਐਮ ਦੇ ਵਿੱਚ ਸ਼ਾਮਲ ਨੇ, ਸਾਰੇ ਕਿਸਾਨ ਆਗੂ, ਸਾਰੀਆਂ ਜਥੇਬੰਦੀਆਂ ਉਸ ਦੇ ਵਿੱਚ ਹਿੱਸਾ ਲੈਣਗੀਆਂ। ਉੱਥੇ ਵੀ ਜਿਹੜਾ ਇੱਕ ਵੱਡਾ ਇਕੱਠ ਹੈ ਉਹ ਕਿਸਾਨਾਂ ਦੇ ਵੱਲੋਂ ਅੱਜ ਆਰੰਭਿਆ ਜਾ ਰਿਹਾ। ਦੂਸਰੇ ਪਾਸੇ ਖਨੌਰੀ ਬਾਰਡਰ ਤੇ ਜਿਹੜਾ ਉਹ ਕਿਸਾਨਾਂ ਦੇ ਵੱਲੋਂ ਵੱਡਾ ਇਕੱਠ ਕੀਤਾ ਜਾ ਰਿਹਾ ਹੈ।